ਕੀ ਹਾਲ ਹੈ?
ਕਿਵੇਂ ਰਵਿੰਦਰ?
ਵਧੀਆ ਜੀ।
ਬੱਲੇ ਭਾਈ, ਚਿੜੀ ਦੇ ਘਰ ਨਰੈਣ।
ਹੋਰ ਫਿੱਟ ਆ?
ਇਹ ਭਾਈ ਮੁੰਡਾ ਮੇਰਾ ਮਿੱਤਰ ਹੈ, ਤੂੰ ਵੀ ਲੱਗ ਰਿਹਾ ਸੀ ਬਾਈ।
ਆਹ ਆਉਂਦੇ ਹੀ ਚਲਾਤੀ ਇਹ। ਅੱਛਾ, ਹਾਂ।
ਤੇ ਆ ਇਹ ਮਿਡਲ ਕਲਾਸ ਆ ਚੈਨਲ ਤੇ ਮੁੰਡਾ ਮਿਡਲ ਕਲਾਸ, ਤੇ ਬਾਹਲੀ ਘੈਂਟ ਗੱਲਾਂ ਕਰਦਾ ਯਾਰ।
ਮੁੰਡਾ ਮਿਡਲ ਕਲਾਸ।
ਉਹਨੀ ਮੈਂ ਕਹਿਣਾ ਮੈਨੂੰ ਵੀ ਨਹੀਂ ਆਉਂਦੀ ਯਾਰ। ਮੈਂ ਤੇਰੀ ਕੱਲ ਵਾਲੀ ਵੀਡੀਓ ਦੇਖ, ਪਹਿਲਾਂ ਤਾਂ ਮੈਨੂੰ ਤੇਰਾ ਮੈਕ ਦਿਖਾ, ਜਿਹੜੀ ਕੱਲ ਵੀਡੀਓ ਦਿਖਾਈ ਆ, ਬਣਾਈ ਹੈਗੀ।
ਮਾਈਕ ਮੈਂ ਹੁਣ ਸ਼ੂਟ ਤੇ ਚੱਲਾਂ ਸੀ ਤੇ ਨਾਲ ਹੀ ਆ ਸਾਰਾ ਸਮਾਨ ਹਨਾ।
ਅੱਛਾ ਚੱਲ ਮੈਂ ਲਾਦਾ ਫਿਰ। ਆਹੀ ਦੁੱਧ ਆਦੇ ਪਾਈ ਜਾਂਦੀ ਡੇਅਰੀ ਤੇ, ਤੁਹਾਨੂੰ ਪਤਾ ਹੀ ਹੈ ਵੀ ਆਪਣਾ ਕੰਮ ਡੇਅਰੀ ਦਾ ਨਾ।
ਆ ਜੀ ਭਰਾਵਾ, ਆਹ ਹੈ ਆਪਣੇ ਕੋਲ ਤਾਂ ਆਪਾਂ ਆਪ ਬਣਾਇਆ ਹੈ। ਉੱਤੇ ਲਿਖਿਆ।
ਤੂੰ ਮੈਥੋਂ ਮੈਕ ਮੰਗੇ ਸੀਗੇ ਪਰਸੋਂ ਉੱਥੇ ਨਾ, ਮੇਰੇ ਮੈਕ ਕੋਈ ਲੈ ਕੇ, ਮੈਂ ਤੈਨੂੰ ਉਦੋਂ ਵੀ ਦੱਸਿਆ ਸੀ ਹਨਾ ਵੀ ਚੱਲ ਹਨਾ।
ਹਾਂ ਹਾਂ ਹਾਂ, ਉਹ ਆਪਣਾ ਮਾਈਕ ਉੱਧਰ ਪੂਰਾ ਭਰਾ
ਤੇ ਆਹ ਕਿਵੇਂ ਕੀ ਸਿਸਟਮ ਬਣਾਇਆ ਇਹ ਬਾਈ? ਇਹ ਜਿਵੇਂ ਕਹਿੰਦੇ ਉਹ ਪੱਤਰਕਾਰਾਂ ਵਾਲੇ ਮੈਕ ਹੁੰਦੇ ਨੇ, ਹੈਲੋ ਹਾਈ ਵਾਲੇ ਹਨਾ, ਡੰਮੀ ਮੈਕ ਕਹਿੰਦੇ ਨੂੰ, ਉਹ ਨਹੀਂ ਸੀਗੇ।
ਡੰਮੀ ਡੰਮੀ ਹੈ ਆਪਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਨੇ ਜੀ ਸਾਰਿਆਂ ਦੇ? ਉਮੀਦ ਕਰਦੇ ਹਾਂ ਸਾਰੇ ਐਨ ਠੀਕ ਹੋਵੋਗੇ।
ਜਮਾ
ਮੈਂ ਰੁਪਿੰਦਰ ਸੇਖੋਂ, ਚੈਨਲ ਦਾ ਨਾਮ ਹੈ ਜੀ ਮੁੰਡਾ ਮਿਡਲ ਕਲਾਸ।
ਇੱਥੇ ਵੀ ਲਿਖੀ ਪਿਆ ਘੈਂਟ ਦਾ।
ਤੇ ਇਹ ਤਾਂ ਫਿਰ ਆਪਾਂ ਲੋਗੋ ਹੈ ਵੀਰੇ ਆਪਣਾ, ਇਹ ਹੱਥੀਂ ਬਣਾਇਆ ਸਾਡਾ।
ਆਹ ਕਿਹਨੇ ਬਣਾਇਆ?
ਕੋਈ ਨਹੀਂ, ਉਹ ਵੀ ਦਿਖਾਵਾਂਗੇ ਆਉਣ ਵਾਲੀ ਵੀਡੀਓ ਦੇ ਵਿੱਚ, ਚਿਹਰਾ ਦਿਖਾਵਾਂਗੇ ਤੁਹਾਨੂੰ ਜਿਹੜੇ ਬੰਦੇ ਨੇ ਇਹ ਬਣਾਇਆ ਹਨਾ ਲੋਗੋ ਆਪਣਾ।
ਘੈਂਟ ਚੀਜ਼ ਖੜ ਜਾ, ਲੋਗੋ ਤੈਨੂੰ ਆ ਦੇਖੀ ਲੋਗੋ ਘੈਂਟ ਆ ਨਾ ਚੀਜ਼, ਆਹੀ ਲੋਗੋ ਨਾ।
ਨਾਮ ਹੈ ਜੀ ਉਹਦਾ, ਲੋਗੋ ਦਿਖਾ ਦੇ ਹਾਂ, ਸਾਡਾ ਭਰਾ ਹੈ ਜਸ਼ਨ ਸਿੰਘ ਢਿੱਲੋਂ, ਉਹਨੇ ਬਣਾਇਆ ਇਹ ਜੀ।
ਅੱਛਾ ਠੀਕ ਹੈ ਗੱਲ ਨਾ। ਤੇਰਾ ਚੈਨਲ ਬਣਾਉਣ ਬਾਰੇ ਕਿਵੇਂ ਲੱਗਿਆ? ਪਹਿਲਾਂ ਮੈਂ ਤੈਨੂੰ ਇੰਨੀਆਂ ਮਿੰਨਤਾਂ ਕੀਤੀਆਂ ਤੇਰੀਆਂ, ਦੇਖੋ ਜਦੋਂ ਮੇਰਾ ਚੈਨਲ ਬਣਦਾ ਸੀ, ਮੈਂ ਤੂੰ ਮੇਰੇ ਨਾਲ ਲੱਗ ਜਾ।
ਹੂੰ
ਆਪਾਂ ਉੱਥੇ ਬੈਠੇ ਸੀਗੇ, ਸਿਆਲ ਦਾ ਟਾਈਮ ਸੀ ਜ਼ਿਆਦਾ ਤੇਰੇ, ਮੈਂ ਕਿਹਾ ਮੈਨੂੰ ਇਕੱਲੇ ਸੰਗ ਜੀ ਲੱਗਦੀ ਆ, ਉਹ ਤੂੰ ਗੱਲਾਂ ਬਾਵਾ ਮਾਰਦਾ, ਤੂੰ ਮੇਰੀ ਹੈਲਪ ਕਰ ਦੇ।
ਹੂੰ ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਤੂੰ ਕਹਿੰਦਾ ਨਾ ਮੈਨੂੰ ਸੰਗ ਲੱਗਦੀ ਆ, ਕਹੀ ਦਿੰਦਾ ਇਹ ਗੱਲ।
ਦੇਖ ਯਾਰ, ਨਹੀਂ ਸੰਗ ਨਹੀਂ, ਮੈਂ ਪਤਾ ਕੀ ਚੱਕਰ ਆ, ਕੀੜਾ ਬਹੁਤ ਟਾਈਮ ਦਾ ਇਹ, ਇਹਨੂੰ ਪਹਿਲਾਂ ਤਾਂ ਇਹਤੇ ਲਾ ਮਾਰ ਕੇ ਹਨਾ, ਤੇ ਲਾ ਲਈਏ ਆਪਾਂ
ਪਹਿਲਾਂ ਆਹ ਦੱਸ ਯਾਰ, ਪਹਿਲਾਂ ਕਿਵੇਂ ਬਣਾਇਆ? ਮੈਨੂੰ ਇਹਦੇ ਬਾਰੇ ਬਹੁਤ।
ਹੱਥਾਂ ਨਾਲ।
ਹਾਂ ਓਏ ਬਣਾਇਆ ਤਾਂ ਹੱਥਾਂ ਨਾਲ ਆ, ਮੰਨ ਗਿਆ ਤੇਰੀ ਗੱਲ।
ਹਾਂ ਨਹੀਂ, ਇਹ ਨਾ ਨਹੀਂ, ਬੇਬੇ ਵਾਲਾ ਜੁੜਿਆ ਨੇ, ਇਹਦੇ ਚ ਸਪੰਜ ਪੁੰਜ ਪਾ ਕੇ ਉੱਪਰ ਕੱਪੜਾ ਲਾ ਕੇ ਨਾ ਬਣਾਇਆ, ਉੱਪਰੋਂ ਸਾਰਾ ਗੱਤੇ ਦਾ ਬਣਿਆ ਆ, ਪੈਪ ਜੀ ਆ ਬਸ, ਸਿੱਧੀ ਜੀ ਗੱਲਬਾਤ ਇਹਦੀ, ਕੋਈ ਐਡਾ ਉਹ ਨਹੀਂ ਹੈਗਾ।
ਆ ਤਾਂ ਬੇਬੇ ਵਾਲਾ ਜੂੜਾ ਜਿਹਾ। ਜੱਟ ਜਗਾੜੀ ਹੁੰਦੇ ਨੇ, ਜਗਾੜ ਕਰ ਲਿਆ ਤਾਂ ਜਗਾੜ ਫਿਰ ਇੰਸਟੀਚਿਊਟ ਚ ਕੀਤਾ ਇਹ।
ਜੁਗਾੜ ਜੀ ਉੱਥੇ ਬਹਿ ਕੇ ਕੀਤਾ।
ਤੇ ਇਹਦਾ ਚੈਨਲ ਬਾਈ ਦੇਖ ਲਿਓ ਲਾਜ਼ਮੀ, ਇੱਕ ਵੀਡੀਓ ਪਾਈ ਹੋਈ ਆ, ਕਿਹੜੀ ਉਹ
ਆਪਣੇ ਕੋਲ ਨਾ ਅਫਰੀਕਨ ਸਟਾਫ ਹੈ, ਉਹਦਾ ਨਾਮ ਹੈ ਓਹੀਜ਼ਾ। ਆਪਣੇ ਚੈਨਲ ਤੇ 6ਵੀਂ 7ਵੀਂ ਵੀਡੀਓ ਆ। ਚੈਨਲ ਦਾ ਨਾਮ ਹੈ ਜੀ ਮੁੰਡਾ ਮਿਡਲ ਕਲਾਸ, ਸਾਰੇ ਜਣੇ ਸਬਸਕ੍ਰਾਈਬ ਕਰੋ।
ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਆ।
ਹਾਂ, ਲਿੰਕ ਦੇ ਦਿਆਂਗੇ।
ਹਾਂ ਤੇ ਦੇਖਿਓ ਯਾਰ, ਮੈਂ ਤਾਂ ਜਦੋਂ ਦੇਖੀ ਰਾਤ ਵੀਡੀਓ ਮੈਂ ਤਾਂ ਹੱਸ ਹੀ ਗਿਆ ਯਾਰ।
ਤੇ
ਜੋ ਵੀ ਮੈਂ ਪਰੇ ਬੈਠਾ ਟੀਵੀ, ਜੋ ਵੀ ਟੀਵੀ ਲਾਈ ਬੈਠਾ ਸੀਗਾ, ਜੋ ਤੇਰੀ ਆਵਾਜ਼ ਸੁਣੀ ਮੈਂ ਕਿਹਾ ਜੀ ਵੀ ਤੈਨੂੰ ਦਿਖਾਵਾਂ, ਸਾਰੇ ਹੱਸ ਗਏ ਸੀ, ਲਵੇ ਬਹਿ ਗਏ, ਬਾਹਲੀ ਹਾਸੀ ਨਿਕਲੀ ਯਾਰ।
ਵੀ ਹੋਈ ਕੀ ਜਾਂਦਾ। ਹੂੰ ਹੂੰ
ਘੈਂਟ ਘੈਂਟ ਲੱਗੀ ਯਾਰ ਕੁੱਲ ਮਿਲਾ ਕੇ।
ਧੰਨਵਾਦ ਬਈ ਯਾਰ ਬਹੁਤ ਹੈ ਨਾ ਤੁਹਾਡਾ।
ਨਾਲੇ ਸਾਰੀ ਦੇਖੀ ਵੀਡੀਓ ਤੇਰੀ, ਸਾਡੀ ਵੀਡੀਓ ਯਾਰ ਸਾਰੀ ਦੇਖ ਲਿਆ ਕਰੋ ਬਾਈ ਬਣ ਕੇ, ਕਿਉਂ।
ਧੰਨਵਾਦ ਬਈ ਬਹੁਤ ਬਹੁਤ ਤੁਹਾਡਾ। ਸਾਰੇ ਦੇਖਿਆ ਕਰੋ ਬਾਈ ਦੀਆਂ ਵੀਡੀਓਜ਼ ਨਾ, ਬਹੁਤ ਨੌਲੇਜੇਬਲ ਹੁੰਦੀਆਂ ਸਾਰਾ ਕੁਝ ਹੀ।
ਹਾਂ ਤੇ ਆ ਤਾਂ ਪੈਪ ਉਹ, ਮੈਂ ਤਾਂ ਡੰਡਾ
ਪੈ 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 ਪੈ
ਦੇਖੀ, ਆ ਪੈਪ ਆ, ਠੀਕ ਹੈ, ਪੈਪ ਦੇ ਉੱਤੇ ਆ ਜੂੜਾ ਜਿਹਾ ਕੀ ਕਰਿਆ।
ਇਹਦਾ ਸਪੰਜ ਦੇ ਉੱਤੇ ਨਾ ਬਸ
ਆਹ ਉਵੇਂ ਬਣਾ ਲਿਆ ਯਾਰ, ਆਹ ਤੁਹਾਡੀ ਸਕੀਮ ਮੈਨੂੰ ਵਧੀਆ ਲੱਗੀ ਯਾਰ, ਹਨਾ।
ਇਹ
ਮੈਂ ਹੁਣ ਮੰਡੀਆਂ ਦਾ ਜਾਣਾ ਹੀ ਕਰ ਦੂੰਗਾ ਉਹ ਇਹ ਕੰਮ ਠੀਕ ਆ ਯਾਰ, ਸਸਤਾ ਸਸਤਾ।
ਹਾਂ ਹੀ ਕਰਦੇ, ਤੈਨੂੰ ਬਣਾ ਕੇ ਦੇ ਦਿਆਂਗੇ, ਗਿਫਟ ਕਰ ਦਿਆਂਗੇ ਤੈਨੂੰ ਇਹ YouTube ਇਹਦੇ ਉੱਤੇ।
ਇਹ ਤੇ ਅੱਛਾ, ਇਹਦੇ ਉੱਤੇ ਮੈਕ ਲਾਇਆ ਸੀ, ਆਹ ਤਾਂ ਮੈਕ ਚੱਲ।
ਬਸ ਇੱਥੇ ਆਹੀਂ ਮੈਂ ਕਿਤੇ ਚੁੰਡੀ ਭਰਿਆ ਦੇ ਯਾਰ, ਬਸ ਸਿੱਧੀ ਜੀ ਗੱਲ ਹੈ।
ਹਾਂ, ਤੇ ਹੋਰ ਗੱਲਾਂ ਬਾਤਾਂ ਸੁਣਾ ਮਿੱਤਰਾ।
ਕੀ ਸੁਣਨਾ ਦੱਸੋ?
ਕੁਛ ਹੀ ਸੁਣਾ ਹੁੰਦਾ, ਗਾਲਾਂ ਸੁਣਾ ਦੇ।
ਨਹੀਂ, ਗਾਲਾਂ ਨਹੀਂ ਯਾਰ, ਗਾਣਾ ਨਹੀਂ ਨਾ, ਗਾਣਾ ਵਾਲਾ ਆਪਾਂ ਹੈ ਨਹੀਂ।
ਗਾਲਾਂ ਦੇ ਦੇ ਗਾਣਾ, ਗਾਲਾਂ ਨਹੀਂ।
ਆਪਾਂ ਵੀ ਅੱਜ ਹੁਣ ਚੱਲੇ ਆ, ਸ਼ੂਟ ਤੇ ਚੱਲੇ ਆ। ਮੈਂ ਵੀ ਬਸ ਪ੍ਰੋਫੈਸਰ ਸਾਹਿਬ ਤੋਂ ਨਾ ਗਾਣਾ ਸੁਣਾਂਗੇ ਅੱਜ, ਤੇ ਕਰਦੇ ਉਹਨਾਂ ਨਾਲ ਗੱਲਬਾਤ। ਆਊਗੀ ਵੀਡੀਓ ਦੇਖਣ ਨੂੰ, ਤੁਹਾਡੇ ਸਾਹਮਣੇ ਆਊਗਾ। ਆਪਣਾ ਸੱਤਵਾਂ ਬਲੌਗ ਆ ਮੈਨੂੰ ਲੱਗਦਾ ਸ਼ਾਇਦ ਹੈ ਨਾ, ਪੰਜਵਾਂ ਪਤਾ ਨਹੀਂ ਸੱਤਵਾਂ।
ਅੱਛਾ,
ਤੇ ਆਪਾਂ ਸੀਗੇ ਚੈਨਲ ਬਣਾਉਣ ਤੇ ਨਾ, ਵੀ ਚੈਨਲ ਬਣਾ ਕਿਵੇਂ ਸੋਚਿਆ।
ਹਾਂ,
ਕੀੜਾ ਬਹੁਤ ਟਾਈਮ ਦਾ ਸੀ, ਮੈਂ ਮੈਨੂੰ ਲੱਗਦਾ ਸੱਤਵੀਂ ਅੱਠਵੀਂ ਚ ਪੜ੍ਹਦਾ ਸੀਗਾ, ਉਦੋਂ ਦਾ ਕੀੜਾ ਇਹ ਮੇਰੇ ਬਲੌਗਿੰਗ ਵਾਲਾ। ਪਰ ਇਹ ਸੀਗਾ ਵੀ ਜਦੋਂ ਕਰਾਂਗੇ
ਘੈਂਟ ਜੀ ਕਰ।
ਵਧੀਆ ਹੀ ਕਰਾਂਗੇ। ਆ ਵੀ ਹੁਣ ਛੇੜਿਆ, ਪੰਗਾ ਲਿਆ, ਇਹ ਨਹੀਂ ਹੈਗਾ ਵੀ ਆਪਾਂ ਨਾ ਜਮਾਂ ਹੀ ਨਹੀਂ।
ਹੁਣ ਘੁੰਡ ਕੱਢ ਕੇ ਨਹੀਂ ਨੱਚਣਾ ਜਦੋਂ ਨੱਚਣ ਲੱਗ ਗਏ।
ਸਿੱਧੀ ਜੀ ਗੱਲ ਆ ਯਾਰ, ਐਡੀ ਕੋਈ ਮੰਤਰ ਨਹੀਂ ਪੜ੍ਹਨੇ ਇਹਦੇ ਚ।
ਪਤਾ ਕੀ ਆ, ਆਪਾਂ ਹੀ ਵੀਡੀਓ ਬਣਾਉਣਾ, ਜਦੋਂ ਕਿਸੇ ਨੂੰ ਕੋਈ ਸਵਾਲ ਕਰਨਾ, ਹਾਂ ਸਵਾਲ ਹੀ ਕਰਦੇ ਆਪਾਂ, ਕੋਈ ਗੱਲਬਾਤ ਪੁੱਛਣ ਜਾਂ ਮੈਂ ਤੋਂ ਉਦੋਂ ਦਿਮਾਗ ਤੇ ਪ੍ਰੈਸ਼ਰ ਪਾਉਣਾ ਪੈਂਦਾ ਵੀ ਬੰਦਾ ਉਧਰ ਕੈਮਰੇ ਤੇ ਵੀ ਨਾ ਗਲਤ ਇਫੈਕਟ ਪੈ ਜੇ, ਹਨਾ, ਵੀ ਸਵਾਲ ਵੀ ਇਹੋ ਜਿਹਾ ਪੁੱਛੇ ਵੀ ਦੇਖਣ ਨੂੰ ਵੀ ਨਾ ਮਤਲਬ ਆਊਟ ਲੱਗੇ, ਹਨਾ। ਦਿਮਾਗ ਤੇ ਪ੍ਰੈਸ਼ਰ ਤਾਂ ਪੈਂਦਾ, ਗੱਲ ਮੰਨਣੀ ਪਊ।
ਪੈਂਦਾ ਪੈਂਦਾ ਪੈਂਦਾ।
ਜਿਵੇਂ ਤੂੰ ਕੱਲ ਬਹੁਤ ਘੈਂਟ ਗੱਲਾਂ ਕੀਤੀਆਂ ਯਾਰ ਉਹਦੇ ਨਾਲ ਮੈਨੂੰ।
ਦੇਖ ਮੇਰੀ ਗੱਲ ਸੁਣ ਬਈ, ਆਪਣੇ ਨਾ ਪਤਾ ਹੀ ਹੈ ਤੈਨੂੰ ਪਿੰਡਾਂ ਵਾਲਾ ਕੀ ਹਿਸਾਬ ਕਿਤਾਬ ਹੁੰਦਾ ਨਾ, ਉਹਦੀ ਲੱਗ ਜਾਂਦੇ ਨੇ ਬਈ ਆਹ ਆ ਗਿਆ, ਫਲਾਨਾ ਆ ਗਿਆ। ਮੈਨੂੰ ਸ਼ੁਰੂ 'ਚ ਇਹ ਸੀਗਾ ਵੀ ਪਿੰਡ ਵਾਲੇ ਕੀ ਕਹਿਣਗੇ। ਮੈਂ ਪਹਿਲੀ ਵੀਡੀਓ ਪਾਈ ਤੇ ਦੂਜੇ ਤੀਜੇ ਦਿਨ ਹੀ ਜਿੱਥੋਂ ਜਾਇਆ ਕਰਾਂ ਨਾ, ਪਿੰਡ ਵਾਲੇ ਹੁੰਦੀ ਆ ਆਪਣੇ, ਉਹ ਲੰਘ ਗਿਆ ਬਲੌਗਰ, ਉਹ ਲੰਘ ਗਿਆ ਬਲੌਗਰ। ਮੈਂ ਘਰੇ ਬਹਿ ਕੇ ਹੋਇਆ ਵੀ ਲੈ ਵੀ ਮਨਾ ਹੁਣ ਬਲੌਗਰ ਕਹਿਣ ਲੱਗ ਗਏ, ਹੁਣ ਬਲੌਗਰ ਬਣਾਂਗੇ।
ਬਣਾਂਗੇ।
ਠੀਕ ਹੈ ਨਾ? ਵੀ ਸਿੱਧੀ ਜਿਹੀ ਗੱਲ ਆ ਯਾਰ, ਜਦੋਂ ਲੋਕ ਕਹਿਣ ਲੱਗ ਜਾਣ, ਕਹਿੰਦੇ ਵੀ ਉਹੀ ਬੰਦੇ ਨੇ ਜਿਹੜੇ ਦੇਖਦੇ ਨੇ, ਉਹੀ ਬੰਦਾ ਨਿੰਦੂ ਆਪਾਂ ਨੂੰ ਜਿਹੜਾ ਦੇਖੂ।
ਤੇ ਇੱਕ ਨਾ ਤੇਰਾ ਇੰਸਟੀਚਿਊਟ ਬਾਰੇ ਜ਼ਰੂਰ ਦਿਖਾਈ ਯਾਰ, ਹਨਾ, ਸਾਰਿਆਂ ਨੂੰ ਪਤਾ ਲੱਗੇ।
ਹਾਂ, ਇੰਸਟੀਚਿਊਟ ਆਪਾਂ ਵੀਡੀਓ ਦੇ ਵਿੱਚ ਵੀ ਐਕਸਪਲੋਰ ਕਰਾਂਗੇ ਆਪਾਂ ਵੀ ਕਿੱਥੇ ਮੈਂ ਜੌਬ ਕਰਦਾ ਹਨਾ। ਆਪਣਾ ਇੰਸਟੀਚਿਊਟ ਹੈ ਜੀ, ਆਇਲਟਸ ਸੈਂਟਰ ਹੈ, ਨਾਰਥ ਵਰਲਡ ਆਇਲਟਸ ਸੈਂਟਰ ਭੀਖੀ ਹੈ, ਜੱਗੀ ਹੋਟਲ ਦੇ ਜਮਾਂ ਸਾਹਮਣੇ ਹੈ। ਆਪਣੇ ਕੋਲੇ ਮਤਲਬ ਅਫਰੀਕਨ ਸਟਾਫ ਵੀ ਹੈਗਾ, ਇੰਡੀਅਨ ਸਟਾਫ ਵੀ ਹੈਗਾ। ਸਪੀਕਿੰਗ ਦੇ ਵਿੱਚ ਇੰਪਰੂਵਮੈਂਟ ਹੁੰਦੀ ਹੈ ਉਹਨਾਂ ਨਾਲ ਵੀ ਪੂਰੇ ਮਾਨਸ
ਆਪਣੀ ਬ੍ਰੌਡਕਾਸਟ ਨਹੀਂ ਦੇਖ ਲਾ ਵੀ ਕਿੱਥੇ ਚੱਲ ਰਹੀ ਹੈ ਨਾ, ਉਹ ਦੇਖਣ ਵਾਲੇ ਆਖਣਗੇ ਵੀ ਯਾਰ ਡੈਰੀ 'ਚ ਲੱਗ ਰਹੇ ਨੇ ਗੱਲਾਂ।
ਹੈਂ ਕੀ ਕਿਵੇਂ ਇਹ ਤਾਂ ਫਿਰ ਬਈ ਯਾਰ ਦੇਖ, ਅਬ ਮੇਰਾ ਆਪਣਾ ਤਾਂ ਚੈਨਲ ਹੈ ਸਿੱਧਾ ਵਾ, SekhonBorawal ਬਾਈ ਆਪਣੇ ਨਾਲ ਹੈ ਨਾ, ਤੇ ਮੇਰਾ ਤਾਂ ਚੈਨਲ ਹੀ ਮੁੰਡਾ ਮਿਡਲ ਕਲਾਸ ਦੇ ਨਾਂ ਤੇ ਆ।
ਜੱਟੂ ਦੀ ਚਾਹੀਦਾ। ਹਾਂ,
ਇਹ ਸਿੱਧੀ ਜੀ ਗੱਲਬਾਤ ਆ ਯਾਰ, ਜਿਹੇ ਜਿਹੇ ਹੈਗੇ ਆ ਆਪਾਂ ਸਿੱਧੇ ਸਾਹਮਣੇ ਆ, ਐਂ ਫਿਰਦੇ ਅਸੀਂ ਤਾਂ ਬਲੌਗਾਂ ਦੇ ਵਿੱਚ ਵੀ ਐਂ ਫਿਰਦੇ ਨੇ ਤੂੜੀਆਂ ਚੱਕਦੇ।
ਕੋਈ ਆਪਣਾ ਬਾਈ ਕੋਈ ਆਪਣੇ ਬਾਈ ਪ੍ਰੋਫੈਸ਼ਨਲ ਤਾਂ ਜ਼ਿਆਦਾ ਉਹ ਨਹੀਂ ਹੈਗਾ, ਮਤਲਬ ਜਿਹੜਾ ਯੂਟਿਊਬਰਾਂ ਦਾ ਅੱਡਾ ਬਣਿਆ ਹੁੰਦਾ ਹਨਾ, ਜਾਂ ਦਫ਼ਤਰ ਆਫਿਸ ਕਹਿ ਦਈਏ।
ਹਾਂ, ਪੋਡਕਾਸਟ ਦੇਖੋ, ਮੇਰੇ ਵਾਲੇ ਚੈਨਲ ਤੇ ਬਾਈ ਨਾਲ ਨਾ ਹੁਣ ਮੈਂ ਹੁਣੀ ਗੱਲ ਕਰੀ ਜਾਂਦੀ ਸੀ ਤੇ ਕਰਾਂਗੇ ਬਾਈ ਨਾਲ ਆਪਾਂ ਪੋਡਕਾਸਟ ਪ੍ਰੋਪਰ, ਤੇ ਗੱਲਬਾਤ ਹੋਊਗੀ, ਖੁੱਲੀਆਂ ਗੱਲਾਂ ਬਾਤਾਂ ਬਾਈ ਨਾਲ, ਸਾਰਾ ਸਮਝਾ ਵੀ ਕੀ ਕੁਛ ਬਾਈ ਨੇ ਹਨਾ, ਵੀ ਬਹੁਤ ਟਾਈਮ ਹੋ ਗਿਆ ਬਾਈ ਨੂੰ, ਸਾਲ ਹੋ ਗਿਆ ਹਨਾ ਬਾਈ,
ਮੈਨੂੰ ਸਾਲ ਜਾਂ ਡੇਢ ਸਾਲ ਵਾਂਗੂ ਹੋ ਗਿਆ।
1.5 ਸਾਲ ਹੋ ਗਿਆ ਬਾਈ ਨਾਲ YouTube ਤੇ।
ਪਤਾ ਕੀ ਹੈ ਯਾਰ, ਮੈਥੋਂ ਬਾਹਲਾ ਚੱਲਿਆ ਨਹੀਂ ਜਾਂਦਾ। ਤੁਸੀਂ ਦੇਖ ਲਓ ਵੀ ਦੁੱਧ ਦਾ ਕੰਮ ਆ, ਦੁੱਧ ਦਾ ਕੰਮ ਤਕਰੀਬਨ 12 ਵਜੇ ਨਿਬੜਦਾ ਯਾਰ, ਸਿਆਲ 'ਚ ਤਾਂ ਸਾਰਾ ਦਿਨ ਆ।
ਹਾਂ ਹਾਂ,
ਜਿਹੜੇ ਮਿੱਤਰ ਫਿਰ ਤੇਰੇ ਵਰਗੇ ਜੁੜੇ ਹੋਏ ਨੇ, ਜਿਵੇਂ ਤੈਨੂੰ ਤੂੰ ਕਹਿਣਾ ਵੀ ਮੈਨੂੰ ਬਲੌਗਰ ਕਹਿਣਾ, ਉਹ ਫਿਰ ਮਤਲਬ ਪੂਰੀ ਕਰਨੀ ਪੈਂਦੀ ਹੈ ਹਨਾ ਵੀ ਆਪਾਂ ਯਾਰ ਬਣੀ ਵੀ।
ਕਰਨੀ ਪੈਂਦੀ ਹੈ ਵੀਰੇ। ਹੁਣ ਮੈਂ ਸੋਚਿਆ ਹੋਇਆ ਹੈ ਵੀ ਸਾਲ ਤਾਂ ਇੱਕ ਸਾਲ ਤਾਂ ਮੈਂ ਜਮਾਂ ਹੀ ਗੈਪ ਨਹੀਂ ਪਾਊਂਗਾ, ਜਮਾਂ ਹੀ। ਸਾਲ ਦੇ ਵਿੱਚ ਮੈਨੂੰ ਕੋਈ YouTube ਤੋਂ ਰੁਪਈਆ ਆਵੇ ਚਾਹੇ ਨਾ ਆਵੇ, ਮੈਨੂੰ ਉਹਦੇ ਤੱਕ ਕੋਈ ਮਤਲਬ ਹੀ ਨਹੀਂ, ਪਰ ਮੇਰੇ 'ਚ ਕੀ ਇੰਪਰੂਵਮੈਂਟ ਹੁੰਦੀ ਹੈ ਮੈਂ ਉਹ ਦੇਖਣੀ ਹੈ।
ਇਹ ਗੱਲ ਠੀਕ ਆ। ਮੈਂ ਰੁਪਈਏ ਬਣਾਉਣ ਬਾਰੇ ਨਹੀਂ ਮਤਲਬ ਚੈਨਲ ਬਣਾਇਆ ਸੀ, ਮੈਨੂੰ ਐ ਯਾਰ ਵੀ ਲੋਕਾਂ ਆਪਾਂ ਹਨਾ ਲਿੰਕ ਬਣਦੇ ਨੇ ਇਸ ਗੱਲ ਨਾਲ ਵੀ ਆਪਾਂ ਲੋਕਾਂ ਨੂੰ ਮੇਰੇ ਸ਼ੁਰੂ ਤੋਂ ਹੀ ਆਦਤ ਆ ਵੀ
ਨਾ। ਹਾਂ, ਇਹ ਗੱਲ ਨਾਲ ਲਿੰਕ ਬਣਦੇ ਨੇ ਬਾਈ, ਪਤਾ ਲੱਗਦਾ ਆਪਾਂ ਨੂੰ, ਨੌਲੇਜ ਆਉਂਦੀ ਆ ਹਨਾ। ਸਿੱਧੀ ਜੀ ਗੱਲ ਹੈ ਵੀ ਨੌਲੇਜ ਪਤਾ ਲੱਗਦਾ ਆਪਾਂ ਬਹੁਤ ਕੁਝ ਐਕਸਪਲੋਰ ਕਰਦੇ ਹਾਂ।
ਨੌਲੇਜ ਬਹੁਤ ਕੁਛ ਬਹੁਤ ਪਤਾ। ਮੇਰੀ ਪਹਿਲੀ ਵੀਡੀਓ ਦੇਖ ਲਓ ਮਿੱਤਰੋ, ਉਹਦੇ ਤੋਂ ਬੋਲਣ ਦਾ ਹੁਣ ਤੱਕ ਬੋਲਣ ਦਾ ਬਹੁਤ ਫਰਕ ਪੈ ਜਾਂਦਾ ਜੇ ਮਤਲਬ ਨਵੇਂ ਨਵੇਂ ਲੋਕਾਂ ਨੂੰ ਮਿਲਦੇ ਆ।
ਬਾਈ ਨੇ ਤਾਂ ਬਹੁਤ ਵੀਡੀਓਜ਼ ਬਣਾਤੀਆਂ ਹਨਾ, ਮੇਰੀਆਂ ਸਾਰੀਆਂ ਹੀ ਚੈਨਲ ਤੇ 7 ਵੀਡੀਓਜ਼ ਆਈਆਂ ਨੇ। ਜਿੱਦੇ ਮੈਂ ਪਹਿਲੀ ਵੀਡੀਓ ਸ਼ੂਟ ਕੀਤੀ, ਪਹਿਲਾ ਵਲੌਗ ਸ਼ੂਟ ਕੀਤਾ, 30 ਸਕਿੰਟਾਂ ਤੋਂ ਵੱਧ ਮੈਥੋਂ ਸ਼ਾਰਟ ਨਹੀਂ ਲਿਆ ਜਾਂਦਾ ਸੀ। ਤੇ ਹੁਣ ਸਾਡੇ ਸ਼ਾਰਟ ਪਤਾ ਕਿਵੇਂ ਹੁੰਦੇ ਆ, ਕੈਮਰਾਮੈਨ ਕਹਿੰਦਾ ਵੀ ਸਟੋਰੇਜ ਫੁੱਲ ਹੋ ਗਈ ਫੋਨ ਦੀ ਹੁਣ। ਆਹ ਹਾਲ ਆ ਵੀ ਜਵਾ ਹੀ ਮਾਰਨੀ ਆਪਾਂ।
ਚਲ ਠੀਕ ਹੈ, ਤੇ ਮਿਲਦੇ ਆਂ ਬਹੁਤ ਛੇਤੀ ਇੱਕ ਹੋਰ ਨਵੀਂ ਵੀਡੀਓ 'ਚ।
ਤੇ ਹਾਂ,
ਤੇ ਬਾਕੀ ਬਾਈ ਬਣ ਕੇ ਬਾਈ ਨੂੰ ਜਰੂਰ ਫੋਲੋ ਸਬਸਕ੍ਰਾਈਬ ਜਰੂਰ ਕਰ ਲਿਓ ਚੈਨਲ
ਤੇ ਟੱਲ ਜਾ ਵੀ ਖੜਕਾ ਦਿਓ ਕਰੋ ਯਾਰ।
ਆ, ਟੱਲੀ ਖੜਕਾ ਦਿਓ। ਠੀਕ ਹੈ, ਠੀਕ ਹੈ,
ਤੇ ਬਾਈ ਦਾ ਵੀ ਚੈਨਲ ਸਬਸਕ੍ਰਾਈਬ ਕਰੋ ਹਨਾ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਧੰਨਵਾਦ ਜੀ ਸਾਰਿਆਂ ਦਾ।
ਜਿਉਂਦੇ ਵਸਦੇ ਰਹੋ। ਧੰਨਵਾਦ ਸਾਰਿਆਂ ਦਾ, ਮਿਹਰਬਾਨੀ ਜੀ।
ਓਕੇ ਜੀ, ਓਕੇ।